ਮਦਨ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਹੈ ਤੁਹਾਡਾ ਜੀ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਦੇ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਨ ਨੂੰ ਆਲ ਸੈੱਟ ਕਰਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ, ਵੇਖ ਕੇ ਆਪਣੀ ਪੂਰੀ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਏ। ਠੀਕ ਹੈ ਜੀ। ਲੈ ਕੇ ਵਧੇਰੇ ਜਾਣਕਾਰੀ ਦਿੰਨੇ ਵੀਰ ਤੋਂ, ਪੁੱਛਦੇ ਆ ਕਿਣਵਾ ਸੂਆ ਕੀ ਦੁੱਧ ਵਾਦ। ਅੱਜ ਦੀ ਵਿਜ਼ਿਟ ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ ਲੱਗਦੀ ਆ। ਠੀਕ ਹੈ ਜੀ। ਤੇ ਆਓ ਕਰੀਏ ਗੱਲਬਾਤ ਬਾਈ ਦੇ ਨਾਲ, ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਦੇ ਤੁਹਾਡੇ ਨਾਲ। ਠੀਕ ਹੈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕੀ ਨਾਮ ਹੈ ਜੀ?
ਪਰਮਿੰਦਰ ਸਿੰਘ।
ਠੀਕ ਹੈ ਜੀ। ਪੰਨੂ ਸਾਹਿਬ।
ਪਿੰਡ ਪਿੰਡ ਨੌਸ਼ਹਿਰਾ ਪੰਨੂਆਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ।
ਠੀਕ ਆ। ਤਿੰਨ ਵਹਿੜਾਂ ਉਦਣ ਵਾਲੀਆਂ ਫਿਰ
ਆਹ ਤਿੰਨ ਆ ਜੀ। ਉਹਦੇ ਨਾਲ ਹੀ ਡਾਤੀਆਂ ਜੀ, ਉਦੋਂ ਹੀ ਉਦੋਂ।
ਉਦੋਂ ਹੀ? ਅੱਛਾ, ਜਾਇਜ਼ ਹੀ ਰੇਟ ਤੁਹਾਡੇ ਜੈ ਰੇਟ
ਹਾਂ, ਜਾਇਜ਼ ਰੇਟ, ਜਾਇਜ਼ ਰੇਟ ਜਾਇਜ਼ ਪਾਉਣਾ ਗਾਂ ਵਿਕਦਾ ਜਾਵੇ ਪਸ਼ੂ ਜਿਹੜਾ।
ਫਿਰ ਗਾਂ ਵੀ ਕਿਸੇ ਨੇ ਲੈਣਾ ਹੁੰਦਾ।
ਹਾਂਜੀ ਹਾਂਜੀ।
ਤੇ ਅੱਜ ਵਾਲੇ ਕਿੰਨੇ ਕਿੰਨੇ ਭਾਅ ਕਰਨੇ ਆ?
ਗਾੜੀ ਐ ਨਹੀਂ ਨਹੀਂ ਇਹਨੇ ਨਹੀਂ ਕਰਨੇ।
ਹਲੋ ਨਿੱਕੇ ਨਿੱਕੇ ਗਾਵਾਂ ਵੀ ਵਹਿੜਾਂ ਆਈਆਂ ਹੀ ਆ ਪਹਿਲਾਂ ਦੇ ਛੋਟ ਹੌਲੇ ਜਿਹੇ ਭਾਅ ਦੀਆਂ ਏ, ਪਹਿਲੇ ਜਾਂ ਦੂਜੇ ਆ।
ਦੂਜੇ ਦੂਜੇ ਸੂਏ, ਪਹਿਲੇ ਦੂਜੇ, ਪਹਿਲੇ ਦੂਜੇ,
ਤੇ ਗਾਵਾਂ ਵੀ ਹੌਲੀਆਂ ਤੇ ਰੇਟ ਵੀ ਹੌਲੇ।
ਨਿੱਕੇ ਨਿੱਕੇ।
ਗਾਵਾਂ ਠੀਕ ਤੇਰੀਆਂ ਨਾ, ਸੋਹਣੀਆਂ ਏ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿੰਨਵਾਂ ਸੂਆ ਭਾਈ?
ਇਹ ਦੂਜੇ ਸੂਏ ਜੀ।
ਕਿੰਨਾ ਕੁ ਦੁੱਧ ਕਰੂਗੀ?
ਦੁੱਧ ਇਹਦਾ ਦਸ ਬਾਰਾਂ ਲੀਟਰ ਤੋਂ ਘੱਟ ਕੀ ਦਊਗੀ।
ਅੱਛਾ, ਸ਼ਾਹੀਵਾਲ ਚ ਆਉਂਦੀ ਆ।
ਲਿਸ਼ਕ ਲੁਸ਼ਕ ਵਛੀ ਦੀ ਚੰਗੀ ਆ। ਹਾਂ,
ਖੋਲਿਓ ਹਾਂ। ਲਓ ਜੀ, ਦਿਨ ਕਿੰਨੇ ਖੜੂ?
ਦਿਨ ਇਹ ਜੀ ਵੀਹ ਕੁ ਲੈ ਜੂਗੀ ਜੀ, ਪੰਦਰਾਂ ਵੀਹ ਦਿਨ ਆਰਾਮ ਨਾਲ ਜੀ।
ਲਓ ਸੱਜਣੋ, ਦੂਜਾ ਸੂਆ ਦੱਸ ਰਹੇ ਆ ਕਿ ਦੁੱਧ ਦਸ ਬਾਰਾਂ ਕਿਲੋ ਦੀ ਕੁਆਂਟੀਟੀ, ਤੇ ਫਿਰ ਵੀ ਆਪਣੀ ਪੂਰੀ ਨਰਖ ਪਰਖ ਕਰਕੇ ਸਮਝ ਕੇ ਸੋਚ ਸਮਝ ਕੇ ਲਓ। ਵੈੜ ਗੱਭਣ ਆ, ਦਿਨ ਅੱਠ ਲੈ ਜੇ ਦਸ ਲੈ ਜੇ, ਵੀਰ ਕਹਿੰਦਾ ਲੈ ਜੂਗੀ। ਸ਼ਾਹੀਵਾਲ ਨਸਲ ਦੀ ਆਉਂਦੀ ਆ ਕ੍ਰੋਸ। ਠੀਕ ਹੈ ਜੀ। ਥਾਂ ਥੂਣ ਸੋਹਣਾ ਏ ਤੇ ਰੰਗ ਢੰਗ ਵੀ ਸੋਹਣਾ ਏ। ਤੇ ਬਾਕੀ ਤੁਹਾਨੂੰ ਪਤਾ ਏ ਪੂਰੀ ਇਹ ਆੜ੍ਹਤੀਆਂ ਦੇ ਸਰਾਣੀਆਂ ਕੋਈ ਗੋਲ ਮਟੋਲ ਜੀਆਂ ਹੀ ਹੁੰਦੀਆਂ ਜਿਹੀਆਂ ਸ਼ਾਹੀਵਾਲ ਜ਼ਿਆਦਾਤਰ। ਤੇ ਲੜ ਲੂੜ ਚੰਗੇ ਸੱਜਣੋਂ ਪਏ ਜੇ, ਜੇ ਲੜਾਂ ਦਾ ਹਿਸਾਬ ਲਾਈਏ ਨਾ, ਲੜ ਮਗਰੋਂ ਦੇਖ ਸਕਦੇ ਜੇ ਪੂਰੇ ਪਏ ਆ। ਤੇ ਦਿਨ ਕੋਈ ਅੱਠ ਕੁ ਦਸ ਜਿਹੜੀ ਲੈਂਦੀ ਆ। ਬਾਈ ਪ੍ਰਵਿੰਦਰ ਸਿੰਘ, ਕਿੰਨੇ ਦੀ ਦੇ ਦੇਣੀ ਆਪਾਂ, ਕੀ ਮੁੱਲ ਕਰੇ?
ਵੀਰ ਜੀ, ਇਹ ਸਤਾਈ ਹਜ਼ਾਰ ਦੀ ਦੇ ਦਈਏ,
ਨਹੀਂ ਜਾਇਜ਼ ਕਰੀਏ।
ਹਜ਼ਾਰ ਛੱਡ ਦਿਓ।
ਨਹੀਂ ਜਾਇਜ਼ ਹੋਰ ਕਰੋ।
ਚੱਲ ਪੰਜੀ ਦੇ ਲੈ।
ਨਹੀਂ ਯਾਰ ਹੋਰ ਛੱਡ ਗਏ। ਨਹੀਂ ਜਾਣ ਦੋ, ਜਾਣ ਦੋ, ਕੋਈ ਨਹੀਂ, ਚੌਵੀ ਦੀ ਜਾਣ ਦੋ।
ਨਾ ਕਰੋ ਨਾ ਜੇ ਪਸ਼ੂ ਬਾਹਰ ਲੱਭਦਾ ਨਹੀਂ, ਬਹੁਤ ਪਾ ਕਰਨਾ ਪੈਂਦਾ। ਤਾਂ ਦੇ ਦੋ ਦੇ
ਠੀਕ ਹੈ। ਤੇ ਦੂਜੇ ਨੰਬਰ ਤੇ ਆਹ ਨਗੀਨਾ ਕਿੱਥੋਂ ਪੁੱਟਿਆ ਜੀ?
ਇਹ
ਆਹ ਜਰਸੀ, ਫੇਸ ਕੁਆਲਿਟੀ ਪਹਿਲਾਂ ਵਿਖਾਓ ਕੱਲੀ।
ਜਰਸੀ ਲੋਲੀ ਭੋਲੀ ਆ ਜੀ, ਬਹੁਤ ਜ਼ਿਆਦਾ ਪਿਓਰ ਜਰਸੀ।
ਜਰਸੀ ਆ ਪਿਓਰ। ਕਿੰਨੇ ਕੁ ਸਮਾਂ ਲੈਂਦੀ ਸੂਣ ਚ?
ਇਹ ਲਊਗੀ ਜੀ ਬਾਰਾਂ ਤਰੀਕ ਨੂੰ ਦਿਨ ਪੂਰੇ ਆ,
ਅੱਛਾ ਜੀ, ਬਾਰਾਂ ਤਰੀਕ ਨੂੰ ਪੂਰੇ ਆ, ਅਜੇ ਦਸ ਬਾਰਾਂ ਦਿਨ ਖੜਦੀ ਆ ਨਾ।
ਦਿਨ ਪੂਰੇ ਆ। ਹਾਂਜੀ,
ਠੀਕ ਆ। ਲਓ ਜੀ, ਇਹਨੂੰ ਮੋੜ ਲਿਓ, ਨਾਲ ਨਾਲ ਮੋੜ ਲਓ, ਸੰਦ ਸੁੰਦ ਆ ਜਾਂਦਾ ਫਿਰ ਇਹ ਕਰਕੇ।
ਆ ਵਗਦੀ ਆ ਨਾ ਸਰ।
ਹੂੰ ਲਓ ਜੀ ਸੱਜਣੋ, ਦਸ ਬਾਰਾਂ ਦਿਨ ਜਿਹੜੇ ਕਹਿੰਦਾ ਵੀਰ ਖੜੂਗੀ ਬੜੇ ਆਰਾਮਦਾਰੀ ਨਾਲ। ਠੀਕ ਆ। ਸੂਆ ਦੂਜਾ ਵੀਰ ਜੀ?
ਇਹ ਦੂਜੇ ਸੂਏ ਜੀ।
ਹਾਂ, ਸੂਆ ਦੂਜਾ ਹੈ। ਤੇ ਬਾਕੀ ਮਗਰ ਲੜ ਲੁੜ ਚੰਗੇ ਪਾਏ ਹਨਾ, ਲੜ ਦਿਖਾਓ ਫੜ ਕੇ।
ਹਾਂਜੀ ਹਾਂਜੀ, ਆਵੇ ਵੇ ਆਓ ਜੀ।
ਦਸ ਦਿਨ ਦਾ ਸਮਾਂ ਲੈਂਦੀ ਆ, ਢਿੱਲ ਢਿੱਲ ਬੜੀ ਪਈ ਹਨਾ ਕਰਮਾਂ ਵਾਲੀ ਦੀ, ਦਸ ਦਿਨ ਦੀ ਕੱਚੀ ਸੱਜਣੋ।
ਹਾਂਜੀ ਹਾਂਜੀ, ਦਸ ਦਿਨ। ਹਾਂਜੀ ਹਾਂਜੀ ਹਾਂਜੀ, ਲਿਖ। ਹਾਂਜੀ, ਲਿਖਤ ਮੁਤਾਬਕ ਬਾਰਾਂ ਬਾਰਾਂ ਤਰੀਕ ਨੂੰ ਦਿਨ ਪੂਰੇ ਆ,
ਤੇ ਕਿੰਨਾ ਕੁ ਦੁੱਧ ਪਾ ਜੂਗੀ? ਠੀਕ ਆ, ਉਧਰ ਗਾੜਿਓ ਕੈਮਰੇ ਅੱਗੇ। ਬਾਰਾਂ ਨੂੰ, ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਬਾਰਾਂ ਤਰੀਕ ਨੂੰ ਦਿਨ ਪੂਰੇ ਆ।
ਤੇ ਕਿੰਨੇ ਦੀ ਆਪਾਂ ਕੀ ਮੁੱਲ ਕਰਦੇ ਵੀਰੇ?
ਮੁੱਲ ਪੰਤਾਲੀ ਹਜ਼ਾਰ ਕਰ।
ਮੁੱਲ ਪੰਤਾਲੀ।
ਹਾਂਜੀ,
ਜਾਇਜ਼ ਕਿੰਨੇ ਦੇ ਦੇਣੀ ਆ?
ਛੱਡ ਦਈਏ ਯਾਰ,
ਨਹੀਂ ਜਾਇਜ਼ ਕਰੋ,
ਬਤਾਲੀ ਹਜ਼ਾਰ ਦੀ ਦੇ ਦਿਆਂਗੇ।
ਹੋਰ ਕਰੋ। ਬਤਾਲੀ ਦੀ
ਹਾਂਜੀ, ਬਸ ਇੰਨੀ ਸ਼ੋਰ ਛੱਪਾ ਕਰ ਦਿਆਂਗੇ, ਕਰ ਦਿਆਂਗੇ।
ਹੈ, ਘੱਟ ਵੱਧ ਨਹੀਂ, ਪੰਜ ਸੌ ਕਰ ਦਿਓ ਹੋਰ।
ਚੱਲ ਸਾਢੇ ਇਕਤਾਲੀ, ਸਾਢੇ ਇਕਤਾਲੀ ਦੇ, ਠੀਕ ਹੈ।
ਠੀਕ ਆ, ਸਾਢੇ ਇਕਤਾਲੀ ਦੇ ਵਿੱਚ ਦੇ ਦਿਓ। ਠੀਕ ਆ। ਲਓ ਜੀ ਸੱਜਣੋ, ਸਾਢੇ ਇਕਤਾਲੀ ਦੀ ਕਹਿੰਦੇ ਆ ਜੈਸ ਨੋ ਕਰ ਦਾਂਗੇ। ਜਰਸੀ ਆ, ਜਰਸੀਆਂ ਦੇ ਆਮ ਕੱਦ ਮੀਡੀਅਮ ਹੁੰਦੇ, ਜਿਹੜੀ ਆਮ ਜਰਸੀ ਆ ਨਾ ਖਾਸ ਜਿਹੜੀ ਪਿਓਰ ਆ, ਉਹਨਾਂ ਦੇ ਕੱਦ ਮੀਡੀਅਮ ਹੁੰਦੇ ਆ।
ਆ ਇਹ
ਠੀਕ ਆ। ਦੁੱਧ ਕਿੰਨਾ ਕੁ ਚੌਦਾਂ ਪੰਦਰਾਂ ਕਿਲੋ ਚਵਾਜੂ।
ਰਾਮ ਜਾਂ ਰਾਮ ਨਾਲ ਰਾਮ ਨਾਲ
ਠੀਕ ਆ। ਦੂਜਾ ਸੂਆ ਸੂਣ ਵਾਲੀ ਗੱਭਣ ਆ। ਫੇਸ ਕੁਆਲਿਟੀ ਤੇ ਮਨ ਕਰਦਾ ਵਾਰ-ਵਾਰ ਜਿਹੜੀ ਇਹਦੀ ਵੇਖੀ ਜਾਈਏ।
ਬਾਰਾਂ ਤਰੀਕ ਨੂੰ ਦਿਨ ਪੂਰੇ।
ਫੇਸ ਕੁਆਲਿਟੀ ਬਹੁਤ ਸੋਹਣੀ ਕਰਮਾਂ ਵਾਲੀ ਦੀ ਲੱਗੀ ਆ। ਇਹਨੂੰ ਕਰਿਓ ਫੇਸ ਕੁਆਲਿਟੀ। ਲਓ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਠੀਕ ਆ ਜੀ। ਇਹ ਪਤਾ ਹੀ ਆਮ ਆਪਾਂ ਨੂੰ ਕਿ ਚਾਲੀ ਬਤਾਲੀ ਦੇ ਪੰਤਾਲੀ ਦੇ ਵੱਟੇ ਦੀਆਂ ਹੀ ਹੁੰਦੀਆਂ, ਠੀਕ ਆ।
ਹਾਂਜੀ ਭਾਜੀ,
ਦੁੱਧ ਚੌਦਾਂ ਪੰਦਰਾਂ ਕਿਲੋ ਪਾਉਂਦੀਆਂ ਤੇ ਫੇਸ ਕੁਆਲਿਟੀ ਜਿਹੜੀ ਆ ਬਹੁਤ ਸੋਹਣੀ ਆ। ਸੂਆ ਦੂਜਾ ਸੂਣਾ ਏ ਤੇ ਸਾਢੇ ਇਕਤਾਲੀ ਦੀ ਕਹਿੰਦੇ ਵੀਰ ਹੋਣੀ ਦੇ ਦੂ। ਆ ਵੱਛੀ ਆ ਮਗਰ। ਤੇ ਇਹ ਕਿੰਨਾ ਸੂਆ ਦੂਜਾ?
ਇਹ ਵੀ ਜੀ ਦੂਜੇ ਸੂਏ ਆ ਭੈਣ।
ਲਓ ਜੀ, hf ਨਸਲ ਦੀ ਆ ਗਈ ਹੈ।
ਖਲੋ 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 ਖਲੋ, ਡਰਦੀਆਂ ਨਾ ਸੜਕ ਆ,
ਲਓ ਜੀ, ਸੜਕ ਕਰਕੇ ਸੰਦ ਆਉਂਦੇ ਜਾਂਦੇ ਨਾ।
ਸੰਦ ਆਉਂਦੇ ਆ ਤੇ ਡਰਦੀਆਂ।
ਹੂੰ ਤੇ ਸੜਕ ਕਰਕੇ ਸੰਦ ਆਉਂਦੇ ਆਉਂਦੇ ਆ। ਬਾਈ ਲੱਖੇ ਆ ਫੋਨ ਲਓ ਜੀ, ਲਾਇਓ ਮੋੜ ਲਿਓ। ਲਓ ਜੀ, ਫੇਸ ਕੁਆਲਟੀ ਵੇਖ ਲਓ, ਦੂਜਾ ਸੂਆ ਏ। ਲਓ ਜੀ, ਥਣ ਥੁਣ ਬਹੁਤ ਸੋਹਣਾ ਬਾਈ ਰਣਜੀਤ ਸਿੰਘ। ਕਿੰਨਾ ਕੁ ਮੌਕੇ ਦਾ ਦੁੱਧ ਹੋਊਗਾ ਥੱਲੇ?
ਦਸ ਕਿਲੋ ਹੋਊਗਾ ਜੀ ਮੌਕੇ ਦਾ।
ਦਸ ਕਿਲੋ।
ਹਾਂਜੀ, ਆ ਬੱਚੀ।
ਹਾਂ, ਵਛੀ ਆ ਕੋਈ ਪੰਦਰਾਂ ਕੁ ਦਿਨਾਂ ਦੀ, ਵੀਹਾਂ ਦੀ ਹੈਗੀ ਹਨਾ?
ਹਾਂਜੀ ਹਾਂਜੀ, ਇੰਨੀ ਪੰਦਰਾਂ ਦਿਨਾਂ ਦੀ।
ਹੈਗਾ ਬੱਚਾ ਨੇ ਜਿੱਦਾਂ ਮਗਰ। ਲਓ ਜੀ, ਬਾਕੀ ਇਹਦਾ ਕੱਦ ਵੱਡਾ ਏ, hf ਨਸਲ ਦੀ ਆ। ਉਹਨਾਂ ਦੇ ਕੱਦ ਮੀਡੀਅਮ ਸੱਜਣੋ ਦੋਵਾਂ ਦੇ, ਕਾਲੀ ਦੇ ਤੇ ਸ਼ਾਹੀਵਾਲ ਦੇ ਤੇ ਜਰਸੀ ਦੇ।
ਇਹ ਵੀ ਠੰਡੀ ਠੰਡੀ ਬੜੀ ਆ। ਲਓ,
ਇਹਦਾ ਕੱਦ ਵੱਡਾ। ਇਹਦਾ ਬਾਈ ਰਣਜੀਤ ਸਿੰਘ ਦਾ ਕੀ ਕੀ ਮੁੱਲ ਆ?
ਇਹ ਵੀ ਠੰਡੀ ਠੰਡੀ ਜੀ। ਇਹ ਮੁੱਲ ਪੈਂਤੀ ਹਜ਼ਾਰ ਰੁਪਇਆ ਕਰਦੇ ਆ।
ਪੈਂਤੀ?
ਹਾਂਜੀ, ਦੇਣ ਲੈਣ ਵਾਲੇ ਹਜ਼ਾਰ ਛੱਡ ਦਿਆਂਗੇ, ਚੌਂਤੀ ਦੇ ਦਈਏ।
ਕਿੰਨੀ ਛੋਟ ਕਰਨੀ ਆ? ਚੌਂਤੀ ਦੀ? ਅੱਛਾ, ਹੋਰ ਹੋ ਸਕਦਾ ਕੋਈ?
ਨਹੀਂ, ਥੋੜਾ ਜਿਹਾ ਕਰ ਦਿੰਦੇ, ਜ਼ਿਆਦਾ ਨਹੀਂ ਆ ਵੀ ਭੈਣ ਭਰਾ ਆਉਂਦੇ ਜਾਂਦੇ ਰਹਿਣ।
ਕਿੰਨ ਕਿੰਨਾ? ਪੰਜ ਸੌ?
ਪੰਜ ਸੌ ਰੁਪਇਆ ਛੱਡ ਦਿਆਂ, ਸਾਢੇ ਤੇਤੀ ਦੇ ਦਾਂ।
ਪੰਜ ਸੌ, ਸਾਢੇ ਤੇਤੀ ਦੀ।
ਹਾਂਜੀ,
ਅੱਛਾ, ਇਹ ਤੋਂ ਘੱਟ ਨਹੀਂ? ਪੰਜ ਸੌ ਹੋਰ ਕਰ ਦਿਓ, ਤੇਤੀ ਦੀ ਦੇ ਦਿਓ ਲਾਸਟ।
ਨਹੀਂ ਹੁਣ ਚੱਲ ਦੇ ਦਿਓ ਸੰਧੂ ਸਾਹਿਬ।
ਠੀਕ ਆ।
ਇਦਾਂ ਵੀ ਮਹਾਰਾਜ ਚਲੋ ਭਲਾ ਕਰੇ, ਬਾਕੀ ਥੋੜਾ ਜਿਹਾ ਆਉਂਦੇ ਜਾਂਦੇ ਰਹਿਣ, ਪਸ਼ੂ ਤੇ ਆਉਂਦੇ ਜਾਂਦੇ ਰਹਿਣੇ ਆ, ਤੇ ਜ਼ਿਆਦਾ ਮੇਰਾ ਵੀਰ ਸਤਾਇਆ ਨਾ ਕਰਨ ਸੌਦਾ ਕਰਨ ਲੱਗਿਆ, ਥੋੜੀ ਬਾਅਦ ਮਤਲਬ ਛੱਡਾਂਗੇ।
ਹਾਂਜੀ, ਹਾਂ। ਲਓ ਜੀ ਸੱਜਣੋ, ਵੀਰ ਪੰਨੂ ਸਾਹਿਬ ਕਹਿੰਦਾ ਏ ਜ਼ਿਆਦਾ ਮਾਰਚਿੰਗ ਨਹੀਂ ਰੱਖਿਆ, ਬਿਲਕੁਲ ਜਾਇਜ਼ ਰੇਟਾਂ ਤੇ ਪਸ਼ੂ ਜਿਹੜੇ ਵਿਖਾਏ ਗਏ ਨੇ ਤੇ ਜਾਇਜ਼ ਤੇ ਖਰੀਦਿਓ, ਬਾਹਲਾ ਜ਼ਿਆਦਾ ਨਾ ਸਤਾਇਓ। ਠੀਕ ਆ, ਮੁੱਲ ਜਾਇਜ਼ ਆ। ਤਿੰਨ ਪਸ਼ੂ ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।